ਹਾਂਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਚੱਲੇ ਆਪਾਂ ਮੰਡ ਨੂੰ, ਇੱਥੇ ਹੋਈ ਜਾਂਦੀਆਂ ਤਿਆਰੀਆਂ ਮੇਲੇ ਦੀਆਂ ਸੁਲਤਾਨਪੁਰ ਲੋਧੀ। ਆਹ ਘੜਕੇ ਵਾਲਾ ਪੁਲ ਫੱਟਿਆਂ ਵਾਲਾ। ਪਹੁੰਚ ਗਏ ਆ ਮੰਡ 'ਚ। ਹੁਣ ਖੜਦੇ ਆ ਟਰੈਕਟਰ। ਵੇਖਦੇ ਅੱਜ ਕੀ ਕਰਨਾ। ਝੋਨਾ ਵੀ ਵੱਢਣਾ ਸ਼ਾਇਦ ਅੱਜ, ਪਰ ਸੁਲਤਾਨਪੁਰ ਗੁਰਪੁਰਬ ਦਾ ਕਰਕੇ ਟਰਾਲੇ ਨਹੀਂ ਲੰਘਣ ਦਿੰਦੇ ਹੁਣ। ਵੇਖੋ ਹੁਣ ਲੱਥ ਦੇ ਟਰਾਲੇ ਭਰ ਕੇ ਡੱਕੇ ਸੀ, ਹੁਣ ਵੇਖੋ ਲੱਥਦੇ ਆ ਕਿ ਨਹੀਂ। ਆਪਾਂ ਚੱਲੇ ਹੁਣ ਲੈਣ ਸੁਪਰ ਸੀਡਰ। ਉੱਧਰ ਵਾਹੀ ਜਾਂਦੇ ਆ ਪੈਲੀ। ਹੁਣ ਚੱਲਦੇ ਆ ਫਿਰ ਲੈਣ ਸੁਪਰ ਸੀਡਰ। ਘੜਕੇ ਵਾਲੇ ਪੁਲ ਥਾਣੀ ਲੰਘਣਾ ਪੈਣਾ ਫੇਰ, ਜਿੱਧਰ ਦੀ ਚੜ੍ਹ ਕੇ ਆਏ। ਸੁਪਰ ਸੀਡਰ ਕਿਸੇ ਦਾ ਮੰਗਿਆ, ਉਹਦੇ ਨਾਲ ਬੀਜਾਂਗੇ ਕਣਕ। ਇੱਕ ਹੈਗਾ, ਇੱਕ ਹੋਰ ਚਾਹੀਦਾ ਵਾ। ਡਰੰਮਾਂ ਵਾਲਾ ਪੁਲ ਲੰਘਣ ਤੋਂ ਪਹਿਲਾਂ ਆਹ ਪੱਕਾ ਪੁਲ ਲੰਘਣਾ ਪੈਂਦਾ। ਇਹ ਤੋਂ ਬਾਅਦ ਫੇਰ ਆਉਂਦਾ ਡਰੰਮਾਂ ਵਾਲਾ ਪੁਲ ਘੜਕੇ ਵਾਲਾ। ਇੱਕ ਆਹ ਦਰਿਆ ਜਾਂਦਾ ਹੁੰਦਾ ਸਾਡੇ ਪੈਲੀ ਲਾਗੋਂ ਦੀ, ਇੱਕ ਉੱਧਰੋਂ ਆਉਂਦਾ ਵਾ। ਦਰਿਆ ਇੱਕੋ ਹੀ ਆ, ਪਿੱਛੋਂ ਦੋ ਪਾਰਟ ਹੋ ਜਾਂਦੇ ਆ। ਇੱਕ ਦਰਿਆ ਵੱਡਾ ਥੋੜ੍ਹਾ, ਇਹ ਥੋੜ੍ਹਾ ਨਿੱਕਾ ਵਾ ਉਹਦੇ ਨਾਲੋਂ। ਚੱਲਦੇ ਆ ਫਿਰ ਪਿੰਡ, ਮਿਲਦੇ ਘੜਕੇ ਵਾਲੇ ਪੁਲ ਤੇ ਜਾ ਕੇ। ਪਹੁੰਚ ਗਏ ਆ ਘੜਕੇ ਵਾਲੇ ਪੁਲ ਤੇ। ਲਾ ਤੇ ਪਾਸੇ ਤੇ ਆ ਸੇਫਟੀ ਲਈ। ਇੱਧਰ ਇੱਕ ਲੜੀਆਂ ਵੀ ਲੱਗੀਆਂ, ਰਾਤ ਨੂੰ ਆਵਾਂਗੇ ਜੇ ਆਏ। ਉੱਧਰ ਚੱਲੀ ਜਾਂਦੀਆਂ ਮੇਲੇ ਦੀਆਂ ਤਿਆਰੀਆਂ ਸੁਲਤਾਨਪੁਰ ਲੋਧੀ। ਇੱਥੇ ਲੰਗਰ ਲੱਗਦਾ ਹੁੰਦਾ ਜਦੋਂ ਦਾ ਪੁਲ ਵੱਜਾ। ਤੇ ਉਹ ਆਪਾਂ ਆਪਣੇ ਪਿੰਡ ਵਾਲੇ ਬੰਨ੍ਹ ਤੇ ਵਿਖਾਵਾਂਗੇ, ਉੱਥੇ ਵੀ ਮੇਲਾ, ਏਦਾਂ ਹੀ ਲੰਗਰ ਲੱਗਦਾ ਉੱਥੇ ਵੀ। ਉੱਥੇ ਬੇੜੀਆਂ ਤੇ ਸੰਗਤ ਲੰਘਦੀ ਬੇੜਿਆਂ ਤੇ। ਲਾ ਲਿਆ ਆਪਾਂ ਸੁਪਰ ਸੀਡਰ। ਲੈਂਡ ਫੋਰਸ ਵਾਲਿਆਂ ਦਾ ਵਾ, 8 ਫੁੱਟਾ। ਹੁਣ ਜਾ ਕੇ ਚਲਾ ਕੇ ਵੇਖਾਂਗੇ, ਜੇ ਤੇ ਅੱਜ ਖੜਿਆ ਮੰਡ ਤੇ ਫਿਰ ਅੱਜ ਹੀ ਵਿਖਾਵਾਂਗੇ ਪਰਫਾਰਮੈਂਸ, ਨਹੀਂ ਤੇ ਕੱਲ੍ਹ। ਨਾਲੇ ਥੋੜ੍ਹੀ ਜਿਹੀ ਪਿੰਡ ਦਾ ਕੰਮ ਸੁਪਰ ਸੀਡਰ ਨਾਲ ਕਰਨ ਵਾਲਾ, ਉਹ ਕਰਾਂਗੇ, ਫਿਰ ਕੱਲ੍ਹ ਪਿੰਡ ਖੜਾਂਗੇ, ਉੱਥੇ ਮੰਡ ਹੀ ਖੜਾਂਗੇ ਸ਼ਾਇਦ। ਪਿੰਡ ਥੋੜ੍ਹੀ ਜਿਹੀ ਪੈਲੀ ਵਾਹੁਣ ਵਾਲੀ, ਪੱਠਿਆਂ ਵਾਲੀ, ਹੁਣ ਵਾਹੁਣ ਦਾ। ਤੇ ਇੱਕ ਆਹ ਵਾ ਥੋੜ੍ਹਾ ਜਿਹਾ ਥਾਂ, ਉਹਦਾ ਸ਼ਟਾਲਾ ਬੀਜਿਆ ਹੋਇਆ ਹੈ, ਦੋ ਖੱਤੀਆਂ ਤੇ ਖੱਤੀ ਉੱਧਰ। ਨਵੀਆਂ ਪਾਈਆਂ ਹੋਈਆਂ ਆਪਾਂ ਵਿੱਚ।
ਹੁਣ ਕੱਲ੍ਹ ਖੜਾਂਗੇ ਟਰੈਕਟਰ ਪਿੰਡ। ਅੱਜ ਲੱਗੇ ਆਪਾਂ ਕੇਰਨ ਕਣਕ। ਇੱਧਰ ਤੇ ਕੇਰੀ ਗਈ ਆ ਸੁਪਰ ਸੀਡਰ, ਹੁਣ ਦੂਜੇ ਪਲਾਟ ਵੱਲ ਕੇਰਦੇ ਆ। ਲੱਗੀ ਆਪਣੀ ਮਸ਼ੀਨ। ਝੋਨਾ ਰਹਿ ਗਿਆ ਬਸ ਥੋੜ੍ਹਾ ਹੀ, 5-10 ਕਿੱਲੇ ਹੀ। ਹੁਣ ਜਦੋਂ ਤਰੇਲ ਜਿਹੀ ਨਹੀਂ ਲੱਥਦੀ, ਮਸ਼ੀਨ ਵੀ ਨਹੀਂ ਸਹੀ ਚੱਲਦੀ। ਵੱਢ ਹੀ ਦੇਣਾ ਬਸ, ਜਾਂ ਕੱਲ੍ਹ ਜਾਂ ਅੱਜ। ਵਿਖਾਵਾਂਗੇ ਜਦੋਂ ਸਮਾਪਤੀ ਹੋਈ ਕੰਮ ਦੀ। ਧੁੰਦ ਵੇਖੋ ਕਿੱਦਾਂ ਪਈ ਕਿੰਨੀ। ਧੁੰਦ ਹੀ ਧੁੰਦ ਹੋਈ ਪਈ ਸਾਰੇ ਕਿਤੇ। ਇੱਕ ਆਹ ਟਾਈਆਂ ਲਾਈਆਂ ਸੀ ਉਦੋਂ ਸਲੈਂਸਰ ਦੀ ਜਾਲੀ ਖੁੱਲ੍ਹ ਜਾਂਦੀ, ਨਹੀਂ ਤੇ ਇਸ ਤਰ੍ਹਾਂ ਵਾਈਬ੍ਰੇਟ ਨਹੀਂ ਹੁੰਦਾ ਜਾਲੀ ਇਹਨਾਂ ਦੀ। ਇਹ ਵੀ ਵੱਢਦੇ ਆ ਜਾ ਕੇ, ਕੱਢਣੀਆਂ ਪੈਣੀਆਂ ਟਾਈਆਂ ਅੱਧੀਆਂ ਅੱਧੀਆਂ। ਅੱਜ ਫੇਰ ਨਹੀਂ ਸਟਾਰਟ ਹੋਇਆ, ਧੱਕਾ ਲਾਇਆ। ਹੁਣ ਸਿਆਲ ਜਿਹਾ ਹੋ ਗਿਆ, ਉਦਾਂ ਹੀ ਸਟਾਰਟ ਨਹੀਂ ਹੁੰਦਾ ਟਰੈਕਟਰ ਹੁਣ। ਜਾਂ ਫਿਰ ਬੈਟਰੀ ਨਵੀਂ ਰਖਾ ਕੇ ਵੇਹਨੇ ਜਾਂ ਸੈਲਫ ਇੱਕ ਵਾਰੀ ਸਾਫ਼ ਕਰਾ ਕੇ ਵੇਹਨੇ ਆ। ਪਾ ਲਈ ਆਪਾਂ ਤਵੀਆਂ 605 ਪਿੱਛੇ। ਇਹ ਸੁਪਰ ਸੀਡਰ ਕੇਰਨ ਤੋਂ ਪਹਿਲਾਂ ਇੱਕ ਵਾਰੀ ਵਾਹ, ਫਿਰ ਕੇਰਾਂਗੇ ਸੁਪਰ ਸੀਡਰ। ਬਾਕੀ ਦੋਵਾਂ ਟਰੈਕਟਰਾਂ ਨਾਲ ਲਾਉਣ ਗਿਆ ਝੋਨਾ, ਉਹ ਤੇ 655 ਦਾ ਪਤਾ ਹੀ ਆ, ਉਹ ਦੂਜੇ ਮੰਡ 'ਚ ਤੇ ਕੇਰਾਂਗੇ ਕਣਕ। ਪਹਿਲਾਂ ਪੈਲੀ ਵਾਹ ਲਈਏ ਅੱਗੇ ਅੱਗੇ। ਦੂਜੇ ਹਾਈ ਤੇ ਚੱਲੀ ਜਾਂਦਾ। 18 ਤਵੀਆਂ ਵਿੱਚ 18। ਪਾ ਲਈ ਆ ਆਪਾਂ ਸੁਪਰ ਸੀਡਰ 605 ਪਿੱਛੇ, ਕੇਰੀ ਜਾਂਦੇ ਆ ਕਣਕ। ਥੋੜ੍ਹੇ ਜਿਹੇ ਫੇਰੇ ਲਾਏ ਆ, ਬੀ ਪਾਉਣ ਦਾ। 1500 ਚੱਕਰ ਤੇ ਚੱਲੀ ਜਾਂਦਾ ਸਹੀ, ਇੱਕੋ ਪਾੜ ਪਾਈ ਪੈਲੀ, ਇਦਾਂ ਦੀ ਸਫਾਈ ਆਉਂਦੀ। ਇਹ ਲੈਂਡ ਫੋਰਸ ਵਾਲਿਆਂ ਦਾ ਟਰੱਕ ਹੁੰਦਾ। ਅੱਗੇ ਵਿਖਾਉਂਦੇ ਤੁਹਾਨੂੰ ਅੱਗੇ ਪਰਾਲੀ ਵਾਲੇ 'ਚ ਵੀ ਗੇੜਾ ਲਾ ਕੇ। ਚੱਲੀ ਜਾਂਦਾ ਆਪਣਾ ਸੁਪਰ ਸੀਡਰ। ਦੂਜੇ ਲੋਡ ਚੱਲਣ ਡਿਆ। ਆਵਾਜ਼ ਚੈੱਕ ਕਰੋ।
ਇੱਧਰ ਵੇਖੋ ਟਰੈਕਟਰ ਦਾ ਵਿਊ ਕਿੱਦਾਂ ਘੈਂਟ ਜਿਹਾ ਲੱਗਦਾ। ਇੱਧਰ ਗੇਰੀ ਜਾਂਦੇ ਆਪਾਂ ਕਣਕ ਸੁਪਰ ਸੀਡਰ ਨਾਲ। ਅੱਗੇ ਅੱਗੇ ਵਾਹੀ ਚੱਲੇ ਆ ਪਰਾਲੀ ਨੂੰ। ਕਿਉਂਕਿ ਬਾਅਦ ਚੋਂ ਥਾਂ ਗਿੱਲਾ, ਥੋੜ੍ਹੀ ਜਿਹੀ ਹਵਾ ਲੱਗ ਜਾਂਦੀ ਨਾਲ। ਚਲੋ ਕਿੰਨੀ ਗਿੱਲਾ ਸਾਡੇ ਮੰਡ ਦਾ ਕਰਕੇ ਜ਼ਿਆਦਾ ਗਿੱਲ ਰਹਿੰਦੀ ਫਿਰ। ਗੇਰੀ ਜਾਂਦੇ ਆ ਕਣਕ, ਉੱਧਰ ਚੱਲੀ ਜਾਂਦਾ ਟਰੈਕਟਰ। 55 52 25 ਉਹਦੇ ਮਗਰ। ਕਰਕੇ ਦੀਂਹਦਾ ਨਹੀਂ।